ਤੇਰਿਆਂ ਪ੍ਰਪੋਜ਼ਾਂ ਲਈ, ਪਰ ਫਰਕ ਬਹੁਤਾ ਵਿੱਚ ਸਾਡੇ ਨੀ। ਤੂੰ ਫੈਨ ਕਹਾਵੇਂ ਜਿੰਨਾਂ ਦੀ, ਉਹਨਾਂ ਨਾਲ ਮੇਰੇ ਆਟੇ ਨੀ। ਤੈਨੂੰ ਬੜੀ ਐਲਰਜੀ ਚੁੰਨੀ ਤੋਂ, ਮੈਂ ਸ਼ੌਂਕੀ ਪਰਨੇ ਕਾਲੇ ਦਾ। ਤੂੰ ਚੇਲੀ ਏ ਸਾਧ ਬਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਲਵਾਰਾਂ ਪਾ ਪਾ ਭੱਜਣ ਵਾਲੇ। ਇਹ ਸਲਵਾਰ ਪਾ ਕੇ ਪਤਾ ਕੌਣ ਭੱਜਿਆ ਸੀਗਾ? ਦਿੱਲੀ ਜੰਤਰ ਮੰਤਰ ਤੋਂ ਰਾਮਦੇਵ ਭੱਜਿਆ ਸੀਗਾ। ਤੇ ਵਾਲੇ ਕਿੱਦਾਂ ਦੇ ਸੀਗੇ? ਸੁਣੋ ਯਾਰਾ, ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਲਵਾਰਾਂ ਪਾ ਪਾ ਭੱਜਣ ਵਾਲੇ, ਤੇ ਮੈਂ ਬਾਬੇ ਮੰਨਦਾ ਉਹਨਾਂ ਨੂੰ ਜੋ ਵੈਰੀ ਦੀ ਹਿੱਕ 'ਚ ਵੱਜਣ ਵਾਲੇ। ਤੂੰ ਨਾਂ ਲੈਨੀ ਏ ਖਰਕੀ ਦਾ, ਤੇ ਮੈਂ ਨਾਂ ਲੈਂਦਾ ਜੱਟਾਂ ਦੇ ਰਖਵਾਲੇ ਦਾ। ਤੂੰ ਚੇਲੀ ਏ ਸਾਧ ਬਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਆ ਕਬੱਡੀ ਵਾਲਿਆਂ ਲਈ ਲਾਈਨਾਂ ਪਾਈਆਂ। ਕਹਿੰਦਾ ਤੂੰ ਸਾਧਾਂ ਨਾਲ ਖੇਡੇ ਚਿੜੀ ਬੱਲਾ, ਤੇ ਮੈਂ ਰੱਖਦਾ ਸ਼ੌਕ ਕਬੱਡੀ ਦਾ। ਹੋਰ ਕੋਈ ਕੰਮ ਜੋਤ ਬਾਈ ਰਹਿ ਜਾਵੇ, ਪਰ ਟੂਰਨਾਮੈਂਟ ਨਹੀਂ ਛੱਡੀਦਾ। ਤੂੰ ਐਕਟਿਵਾ ਸੇਕੇ ਚਾਂਬਲਦੀ, ਤੇ ਮੈਂ ਡਰਾਈਵਰ ਪੱਕਾ ਟਰਾਲੇ ਦਾ। ਤੂੰ ਚੇਲੀ ਏ ਸਾਧ ਬਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਸਤਿ ਸ੍ਰੀ ਅਕਾਲ। ਖੁਸ਼ ਹੈ? ਖੁਸ਼ ਹੀ ਚਾਹੀਦੇ ਆ। ਇਹਦਾ ਹੁਣ ਪਾਰਟ ਟੂ ਲਿਖ ਰਿਹਾ ਮੈਂ।
ਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ ਫਾਈਨਲ। ਯਾਰ, ਅਸੀਂ ਤੁਹਾਨੂੰ ਬੜਾ ਕਿਹਾ।
ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਲਵਾਰਾਂ ਪਾ ਪਾ ਭੱਜਣ ਵਾਲੇ। ਇਹ ਸਲਵਾਰ ਪਾ ਕੇ ਪਤਾ ਕੌਣ ਭੱਜਿਆ ਸੀਗਾ? ਦਿੱਲੀ ਜੰਤਰ ਮੰਤਰ ਤੋਂ ਰਾਮਦੇਵ ਭੱਜਿਆ ਸੀਗਾ। ਤੇ ਵਾਲੇ ਕਿੱਦਾਂ ਦੇ ਸੀਗੇ? ਸੁਣੋ ਯਾਰਾ, ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਜੋ ਸਲਵਾਰਾਂ ਪਾ ਪਾ ਭੱਜਣ ਵਾਲੇ, ਤੇ ਮੈਂ ਬਾਬੇ ਮੰਨਦਾ ਉਹਨਾਂ ਨੂੰ ਜੋ ਵੈਰੀ ਦੀ ਹਿੱਕ 'ਚ ਵੱਜਣ ਵਾਲੇ। ਤੂੰ ਨਾਂ ਲੈਨੀ ਏ ਖਰਕੀ ਦਾ, ਤੇ ਮੈਂ ਨਾਂ ਲੈਂਦਾ ਜੱਟਾਂ ਦੇ ਰਖਵਾਲੇ ਦਾ। ਤੂੰ ਚੇਲੀ ਏ ਸਾਧ ਬਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਆ ਕਬੱਡੀ ਵਾਲਿਆਂ ਲਈ ਲਾਈਨਾਂ ਪਾਈਆਂ। ਕਹਿੰਦਾ ਤੂੰ ਸਾਧਾਂ ਨਾਲ ਖੇਡੇ ਚਿੜੀ ਬੱਲਾ, ਤੇ ਮੈਂ ਰੱਖਦਾ ਸ਼ੌਕ ਕਬੱਡੀ ਦਾ। ਹੋਰ ਕੋਈ ਕੰਮ ਜੋਤ ਬਾਈ ਰਹਿ ਜਾਵੇ, ਪਰ ਟੂਰਨਾਮੈਂਟ ਨਹੀਂ ਛੱਡੀਦਾ। ਤੂੰ ਐਕਟਿਵਾ ਸੇਕੇ ਚਾਂਬਲਦੀ, ਤੇ ਮੈਂ ਡਰਾਈਵਰ ਪੱਕਾ ਟਰਾਲੇ ਦਾ। ਤੂੰ ਚੇਲੀ ਏ ਸਾਧ ਬਖੰਡੀ ਦੀ, ਮੈਂ ਆਸ਼ਕ ਭਿੰਡਰਾਂ ਵਾਲੇ ਦਾ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਸਤਿ ਸ੍ਰੀ ਅਕਾਲ। ਖੁਸ਼ ਹੈ? ਖੁਸ਼ ਹੀ ਚਾਹੀਦੇ ਆ। ਇਹਦਾ ਹੁਣ ਪਾਰਟ ਟੂ ਲਿਖ ਰਿਹਾ ਮੈਂ।
ਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ ਫਾਈਨਲ। ਯਾਰ, ਅਸੀਂ ਤੁਹਾਨੂੰ ਬੜਾ ਕਿਹਾ।